ਮੈਨੂੰ ਕਹਿੰਦੇ ਸਤੀਸ਼ ਕੁਮਾਰ ਵੀ ਤੂੰ ਘਰ ਆ ਜਾ, ਵੀ ਅਸੀਂ ਤੇਰੇ ਘਰ ਉਹ ਕਰਨ ਆਵਾਂਗੇ ਵੈਰੀਫਿਕੇਸ਼ਨ। ਦੇਖੋ, ਜਿਵੇਂ ਸਾਨੂੰ ਕਹਿ ਰੱਖਿਆ ਸੀਗਾ ਬਾਹਰੋਂ, ਤਾਂ ਇੱਦਾਂ ਸਾਡੀ ਸੋਚ ਤਾਂ ਹੈਗੀ ਸੀਗੀ ਵੀ ਮੁਲਾਜ਼ਮ ਜੇ ਲੇਟ ਆ ਰਹੇ ਆ ਤਾਂ ਇਹਦਾ ਮਤਲਬ ਵੀ ਕੁਛ ਨਾ ਕੁਛ ਸਾਡੇ ਤੋਂ ਲੈ ਕੇ ਜਾਣਗੇ।
ਅਸੀਂ ਪੁੱਛਿਆ ਕਿ ਵੀ ਸਰ ਕੋਈ ਹੋਰ ਮਾਣ ਤਾਨ? ਕਹਿੰਦੇ ਸਾਡਾ ਕੋਈ ਮਾਣ ਤਾਨ ਨਹੀਂ, ਅਸੀਂ ਤਨਖਾਹਾਂ ਲੈਂਦੇ ਹਾਂ ਗੌਰਮੈਂਟ ਤੋਂ, ਅਸੀਂ ਮਾਣ ਤਾਨ ਅਲੱਗ ਨਹੀਂ ਕਰਵਾਉਂਦੇ। ਸਰ ਬਾਹਲੀ ਗੱਲ ਤਾਂ ਕੀ ਆ, ਉਹਨੇ ਸਾਡੇ ਘਰ 'ਚੋਂ ਚਾਹ ਦਾ ਕੱਪ ਵੀ ਨਹੀਂ ਪੀਤਾ। ਉਹ ਕਹਿੰਦੇ ਅਸੀਂ ਚਾਹ ਵੀ ਨਹੀਂ ਪੀਣੀ। ਵੀ ਇੰਨੇ ਵਧੀਆ ਇਨਸਾਨ ਵੀ ਸਾਡੇ ਜਿਹੜੇ ਹੈਗੇ ਆ ਪੰਜਾਬ ਪੁਲਿਸ ਦੇ ਵਿੱਚ ਹੈਗੇ ਨੇ। ਅਕਸਰ ਤੁਹਾਨੂੰ ਪਤਾ ਸਰ, ਇਸ ਮਹਿਕਮੇ ਨੂੰ ਲੋਕ ਬਾਹਲਾ ਵਧੀਆ ਢੰਗ ਨਾਲ ਨਹੀਂ ਦੇਖਦੇ।
ਕੋਈ ਚੰਗਾ ਮੁਲਾਜ਼ਮ ਕੰਮ ਕਰਦਾ, ਉਹਨੂੰ ਵੀ ਅੱਗੇ ਲਿਆਉਣਾ ਚਾਹੀਦਾ। ਜਿਵੇਂ ਤੁਸੀਂ ਉਪਰਾਲਾ ਕੀਤਾ, ਲੱਗਦਾ ਲੋਕਾਂ ਨੂੰ ਵੀ ਕਰਨਾ ਚਾਹੀਦਾ।
ਸੀਨੀਅਰ ਅਫਸਰਾਂ ਦੇ ਹੁਕਮ ਵੀ ਨੇ ਵੀ ਜੇ ਕੋਈ ਲੋੜਵੰਦ ਆ, ਕੋਈ ਮਜਬੂਰ ਬੰਦਾ ਹੈਗਾ, ਉਹਦੀ ਹੈਲਪ ਕਰੋ। ਐਜ ਇਨਸਾਨੀਅਤ ਲੱਗਿਆ ਵੀ ਮੈਨੂੰ ਇਹਦੀ ਵੈਰੀਫਿਕੇਸ਼ਨ ਭਾਵੇਂ ਲੇਟ ਕਰਨੀ ਚਾਹੀਦੀ ਹੈ ਅਤੇ ਕਰਨੀ ਚਾਹੀਦੀ ਹੈ, ਕਿਉਂਕਿ ਜੇ ਮੈਂ ਨਾ ਕੀਤੀ ਤਾਂ ਨੈਕਸਟ ਡੇ ਇਹਨੂੰ ਕੰਮ 'ਤੇ ਜਾਣਾ, ਇਹਨੇ ਨਹੀਂ ਜਾਣਾ, ਜਿਹੜੇ ਕੋਈ 2 ਰੁਪਈਏ ਕਮਾਉਣੇ ਉਹ ਨਹੀਂ ਮਿਲਣੇ ਜੀ।
ਰੀਲੀ ਅਪਰੀਸ਼ੀਏਟ ਕਿ ਉਹਨਾਂ ਫੈਮਿਲੀ ਨੂੰ ਵੀ ਕਿ ਉਹਨਾਂ ਨੇ ਇਸ ਮੁਲਾਜ਼ਮ ਦੀ ਕੰਮ ਨੂੰ ਐਕਨੋਲਜ ਕੀਤਾ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਮੈਨੂੰ ਪਤਾ ਲੱਗਿਆ। ਸੀਨੀਅਰਸ ਤੋਂ ਜ਼ਰੂਰ ਇਹਦੀ ਇਸ ਕੰਮ ਦੀ ਸ਼ਲਾਘਾ ਲਈ ਇਹਨੂੰ ਸਨਮਾਨਿਤ ਕਰਾਵਾਂਗੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਜਦੋਂ ਵੀ ਪੰਜਾਬ ਪੁਲਿਸ ਦੀ ਗੱਲ ਆਉਂਦੀ ਆ ਤੇ ਉਦੋਂ ਹੀ ਲੋਕਾਂ ਦੇ ਜ਼ਿਹਨ ਵਿੱਚ ਇਹ ਗੱਲ ਜ਼ਰੂਰ ਆਉਂਦੀ ਆ, ਚਾਹੇ ਉਹ ਨਾਕਾ ਲੱਗਿਆ ਹੋਵੇ, ਚਾਹੇ ਪੁਲਿਸ ਦੀ ਚੈਕਿੰਗ ਚੱਲਦੀ ਹੋਵੇ, ਤਾਂ ਸੋਚਦੇ ਲੋਕ ਵੀ ਇਹ ਪੈਸੇ ਲੈਣਗੇ। ਇੱਕ ਤਰ੍ਹਾਂ ਦੀ ਇਹ ਲੋਕਾਂ ਦੀ ਵੀ ਮਾਨਸਿਕਤਾ ਜੀ ਬਣ ਗਈ ਆ। ਭਾਵੇਂ ਕਿ ਪੁਲਿਸ ਮੁਲਾਜ਼ਮ ਵੀ ਕੁਛ ਇਸ ਤਰ੍ਹਾਂ ਦੇ ਹੈਗੇ ਨੇ, ਪਰ ਸਾਰੇ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਦੇ ਨਹੀਂ ਹੈ, ਕੁਛ ਪੁਲਿਸ ਮੁਲਾਜ਼ਮ ਚੰਗੇ ਵੀ ਨੇ। ਅਸੀਂ ਅੱਜ ਉਸ ਪੁਲਿਸ ਮੁਲਾਜ਼ਮ ਦੀ ਤੁਹਾਨੂੰ ਕਹਾਣੀ ਸੁਣਾਵਾਂਗੇ, ਜਾਂ ਆਪਾਂ ਕਹਿ ਦਈਏ ਜਿਹੜੀ ਸਟੋਰੀ ਆ, ਇਸ ਕਰਕੇ ਕਵਰ ਕਰਨ ਆਏ ਆ ਕਿਉਂਕਿ ਪਰਿਵਾਰਕ ਮੈਂਬਰਾਂ ਨੇ ਜਿਨ੍ਹਾਂ ਦੇ ਘਰ ਕੋਈ ਕੰਮਕਾਰ ਸੀ, ਅਸੀਂ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਉਹਨਾਂ ਦੇ ਪੁਲਿਸ ਮੁਲਾਜ਼ਮ ਦਾ ਜਿਹੜਾ ਵਿਹਾਰ ਆ ਬਹੁਤ ਹੀ ਜ਼ਿਆਦਾ ਵਧੀਆ ਸੀ, ਜਿਸ ਕਾਰਨ ਉਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ। ਉਹਨਾਂ ਨੇ ਕਿਹਾ ਵੀ ਚੰਗੇ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਕੋਈ ਛਵੀ ਆ ਜਾਂ ਕੋਈ ਚੰਗਾ ਕੰਮ ਕੀਤਾ, ਉਹਨਾਂ ਨੂੰ ਵੀ ਜ਼ਰੂਰ ਅੱਗੇ ਲਿਆਉਣਾ ਚਾਹੀਦਾ, ਕਿਉਂਕਿ ਜਦੋਂ ਵੀ ਸੋਸ਼ਲ ਮੀਡੀਆ 'ਤੇ ਕੋਈ ਵੀਡੀਓ ਆਉਂਦੀ ਆ ਜਾਂ ਕੋਈ ਆਡੀਓ ਆਉਂਦੀ, ਚਾਹੇ ਕੋਈ ਵੀ, ਉਸ ਨੂੰ ਲੋਕ ਬਹੁਤ ਹੀ ਕਮੈਂਟ ਕਰਦੇ ਨੇ ਵੀ ਪੰਜਾਬ ਪੁਲਿਸ ਤਾਂ ਇੱਦਾਂ ਦੀ ਆ, ਪੰਜਾਬ ਪੁਲਿਸ ਮਾੜੀ ਆ, ਹਮੇਸ਼ਾ ਹੀ ਪੰਜਾਬ ਪੁਲਿਸ ਦੇ ਲੋਕ ਪੈਸੇ ਲੈਂਦੇ ਨੇ ਮੁਲਾਜ਼ਮ। ਪਰ ਚੰਗੇ ਪੁਲਿਸ ਮੁਲਾਜ਼ਮਾਂ ਦੀ ਵੀ ਜਿਹੜੀ ਗੱਲ ਕਰਨੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਲਿਆਉਣਾ ਚਾਹੀਦਾ। ਸਾਡੇ ਨਾਲ ਬਾਈ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ।
ਕੀ ਮਾਮਲਾ ਸੀ ਜਿਹੜੇ ਪੁਲਿਸ ਮੁਲਾਜ਼ਮ ਘਰੇ ਆਏ ਸੀ, ਕੀ ਘਟਨਾ ਹੋਈ ਸੀ, ਕਿਉਂ ਬੁਲਾਏ ਗਏ ਸੀ?
ਸਰ, ਉਹ ਮੇਰਾ ਪਾਸਪੋਰਟ ਅਪਲਾਈ ਕਰਿਆ ਸੀਗਾ ਅਤੇ ਉਹਨਾਂ ਦੀ ਵੈਰੀਫਿਕੇਸ਼ਨ ਵਾਸਤੇ ਆਏ ਸੀਗੇ ਅਤੇ ਉਹਨਾਂ ਦਾ ਮੈਨੂੰ ਫੋਨ ਆਇਆ ਸੀ 4 ਵਜੇ ਵੀ ਸਤੀਸ਼ ਅਸੀਂ ਆ ਰਹੇ ਹਾਂ ਘਰ, ਤੁਸੀਂ ਘਰ ਹੀ ਹੋ? ਮੈਂ ਕਿਹਾ ਸਰ ਨਹੀਂ, ਮੈਂ ਡਿਊਟੀ 'ਤੇ ਹੈਗਾ, ਕੰਮ 'ਤੇ ਹੈਗਾ। ਉਹ ਕਹਿੰਦੇ ਮੈਨੂੰ, ਕਹਿੰਦੇ ਸਤੀਸ਼ ਕੁਮਾਰ ਵੀ ਤੂੰ ਘਰ ਆ ਜਾ, ਵੀ ਅਸੀਂ ਤੇਰੇ ਘਰ ਉਹ ਕਰਨ ਆਵਾਂਗੇ ਵੈਰੀਫਿਕੇਸ਼ਨ। ਅਤੇ ਸਰ ਮੈਂ ਉਹਨਾਂ ਨੂੰ ਘਰ ਆ ਕੇ ਫੋਨ ਕਰਿਆ 5:30 ਵਜੇ ਵੀ ਸਰ ਮੈਂ ਘਰ ਪਹੁੰਚ ਗਿਆ, ਤੁਸੀਂ ਆਏ ਨਹੀਂ, ਕੀ ਗੱਲ ਹੋ ਗਈ? ਉਹ ਕਹਿੰਦੇ ਸਤੀਸ਼ ਅਸੀਂ ਥੋੜ੍ਹਾ ਜਿਹਾ ਬਿਜੀ ਹਾਂ ਅਤੇ ਜਦੋਂ ਅਸੀਂ ਫਰੀ ਹੋਏ ਤਾਂ ਜ਼ਰੂਰ ਆ ਕੇ ਜਾਵਾਂਗੇ ਤੇਰੇ ਘਰ ਅਤੇ ਸ਼ਾਮ ਨੂੰ ਅਸੀਂ ਕਰਕੇ ਹੀ ਜਾਵਾਂਗੇ ਤੇਰਾ ਕੰਮ। ਅਤੇ ਸਰ ਮੈਨੂੰ ਇੱਦਾਂ ਲੱਗਿਆ ਜਦੋਂ 6 ਵੱਜ ਗਏ, ਮੈਨੂੰ ਲੱਗਿਆ ਵੀ ਹੁਣ ਉਹ ਨਹੀਂ ਆਉਣਗੇ, ਕੱਲ੍ਹ ਨੂੰ ਆਉਣਗੇ, ਵੀ ਮੇਰੇ ਕੰਮ ਤੋਂ ਛੁੱਟੀ ਵੱਜ ਜੂਗੀ। ਮੈਂ ਉਹਨਾਂ ਨੂੰ ਕਾਲ ਕਰੀ ਸਰ ਵੀ ਐਂ ਕਰਕੇ ਵੀ ਤੁਸੀਂ ਆਏ ਨਹੀਂ ਗੇ। ਉਹ ਕਹਿੰਦੇ ਸਤੀਸ਼ ਅਸੀਂ ਆ ਹੀ ਰਹੇ ਹਾਂ, ਰਸਤੇ 'ਚ ਪਹੁੰਚ ਗਏ, ਤੇਰੇ ਘਰ ਹੀ ਆ ਰਹੇ ਹਾਂ, ਅਸੀਂ ਤੇਰਾ ਕੰਮ ਕਰਕੇ ਹੀ ਜਾਵਾਂਗੇ।
ਇੱਕ ਪੁਲਿਸ ਮੁਲਾਜ਼ਮਾਂ ਦੀ ਅਕਸਰ ਇਹ ਛਵੀ ਬਣੀ ਹੋਈ ਹੈ ਵੀ ਸਮਾਜ 'ਚ ਵੀ ਪੈਸੇ ਮੰਗਦੇ ਨੇ, ਵੈਰੀਫਿਕੇਸ਼ਨ ਹੋਵੇ ਚਾਹੇ ਕਿਸੇ ਕੋਈ ਵੀ ਕੇਸ ਹੋਵੇ। ਲੱਗਦਾ ਨਹੀਂ ਸੀ ਵੀ ਤੁਸੀਂ ਜਿਵੇਂ ਆਏ ਆ ਘਰੇ, ਫਿਰ ਪੈਸੇ ਕਿਸ ਤਰ੍ਹਾਂ ਲੈ ਕੇ ਗਏ, ਕਿੰਨੇ ਕੁ ਲੈ ਕੇ ਗਏ?
ਸਰ ਉੱਦਾਂ ਸੀਗਾ, ਲੋਕਾਂ ਨੇ ਬਹੁਤ ਕੁਛ, ਸਹੀ ਗੱਲ ਆ ਤੁਹਾਡੀ, ਬਹੁਤ ਕਹਿੰਦੇ ਆ ਵੀ ਐਂ ਕਰਕੇ ਜਦੋਂ ਵੀ ਮੁਲਾਜ਼ਮ ਘਰ ਆਉਂਦੇ ਆ ਵੀ ਉਹ ਵੈਰੀਫਿਕੇਸ਼ਨ ਦੇ ਪੈਸੇ ਲੈ ਕੇ ਜਾਂਦੇ ਆ। ਸਰ ਜਦੋਂ ਉਹਨਾਂ ਨੇ ਸਾਰੇ ਮੇਰੇ ਡਾਕੂਮੈਂਟ ਚੈੱਕ ਕਰੇ, ਉਹਨਾਂ ਨੇ ਸਾਈਨ ਕਰਿਆ, ਸਾਰਾ ਮੇਰਾ ਬਾਇਓਡਾਟਾ ਚੈੱਕ ਕਰਕੇ ਉਹਨਾਂ ਨੂੰ ਮੈਂ ਜਦੋਂ ਤੁਰਨ ਲੱਗੇ ਮੈਂ ਪੁੱਛਿਆ ਸਰ ਤੁਹਾਡੀ ਫੀਸ? ਉਹ ਕਹਿੰਦੇ ਸਰ ਸਤੀਸ਼ ਕੁਮਾਰ ਸਾਡਾ 100 ਰੁਪਈਆ ਦੇ ਦਿਓ, ਸਾਡੀ 100 ਰੁਪਈਆ ਹੀ ਫੀਸ ਹੈ। ਮੈਂ ਕਿਹਾ ਸਰ ਕੋਈ ਹੋਰ? ਕਹਿੰਦੇ ਨਹੀਂ ਸਤੀਸ਼ ਕੋਈ ਸੇਵਾ ਨਹੀਂ, ਅਸੀਂ 100 ਰੁਪਈਆ ਹੀ ਲੈਣਾ ਗਾ। ਸਰ ਮੈਨੂੰ ਉਸ ਚੀਜ਼ 'ਤੇ ਬਹੁਤ ਬੜੀ ਖੁਸ਼ੀ ਹੋਈ ਵੀ ਮੇਰਾ ਟਾਈਮ 'ਚੋਂ ਟਾਈਮ ਉਹ ਕੱਢ ਕੇ ਡਿਊਟੀ ਤੋਂ ਬਾਅਦ ਵੀ ਘਰ ਆ ਕੇ ਮੇਰਾ ਕੰਮ ਕਰਕੇ ਗਏ ਅਤੇ ਮੈਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ ਦਿਲੋਂ ਸਰ।
ਜਿਵੇਂ ਅਕਸਰ ਹੀ ਕਿਹਾ ਜਾਂਦਾ ਵੀ ਜਿਹੜੀ ਪੰਜਾਬ ਪੁਲਿਸ ਆ ਉਹ ਪੈਸੇ ਲੈਂਦੀ ਆ ਜਾਂ ਤੰਗ ਪਰੇਸ਼ਾਨ ਕਰਦੀ ਆ ਜਾਂ ਨਜਾਇਜ਼ ਤੌਰ 'ਤੇ ਖੱਜਲ ਖਰਾਬ ਕਰਦੀ ਆ। ਜਿਵੇਂ ਉਹ ਸ਼ਾਮ ਨੂੰ ਆਉਂਦੇ ਸੀ, ਤੁਸੀਂ ਸੋਚਿਆ ਸੀ ਵੀ ਸ਼ਾਇਦ ਉਹ ਪੈਸੇ ਲੈਣਗੇ ਹੀ, ਜਾਂ ਜਿਵੇਂ ਅਕਸਰ ਮੁਲਾਜ਼ਮਾਂ ਦਾ ਚਿਹਰਾ ਬਣਿਆ ਹੋਇਆ ਵੀ ਉਹ ਸ਼ਾਮ ਨੂੰ ਆਉਣਗੇ ਤਾਂ ਬੋਤਲ ਵਗੈਰਾ ਲੈ ਕੇ ਹੀ ਜਾਣਗੇ?
ਸਰ ਇੱਦਾਂ ਦੇਖੋ, ਜਿਵੇਂ ਸਾਨੂੰ ਕਹਿ ਰੱਖਿਆ ਸੀਗਾ ਬਾਹਰੋਂ, ਤਾਂ ਇੱਦਾਂ ਸਾਡੀ ਸੋਚ ਤਾਂ ਹੈਗੀ ਸੀਗੀ ਵੀ ਮੁਲਾਜ਼ਮ ਜੇ ਲੇਟ ਆ ਰਹੇ ਆ ਤਾਂ ਇਹਦਾ ਮਤਲਬ ਵੀ ਕੁਛ ਨਾ ਕੁਛ ਸਾਡੇ ਤੋਂ ਲੈ ਕੇ ਜਾਣਗੇ। ਪਰ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਸਤੀਸ਼ ਕੁਮਾਰ ਸਾਡੀ ਸਿਰਫ 100 ਰੁਪਏ ਹੀ ਫੀਸ ਆ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਸੀ ਸਰ ਕੋਈ ਹੋਰ ਸੇਵਾ? ਉਹ ਕਹਿੰਦੇ ਨਹੀਂ ਸਤੀਸ਼ ਸਾਨੂੰ ਕੋਈ ਸੇਵਾ ਨਹੀਂ, ਸਾਡੀ ਸਰਕਾਰੀ ਫੀਸ 100 ਰੁਪਏ ਹੀ ਹੈ।
ਸੋ ਤੁਸੀਂ ਦੇਖ ਹੀ ਲਿਆ ਵੀ ਜਿੱਥੇ ਮਾੜੇ ਪੁਲਿਸ ਮੁਲਾਜ਼ਮ ਨੇ ਉੱਥੇ ਚੰਗੇ ਪੁਲਿਸ ਮੁਲਾਜ਼ਮ ਵੀ ਆ ਅਤੇ ਉਹਨਾਂ ਨੂੰ ਵੀ ਅੱਗੇ ਲਿਆਉਣ ਦੀ ਲੋੜ ਆ, ਉਹਨਾਂ ਦੀ ਵੀ ਗੱਲਬਾਤ ਕਰਨ ਦੀ ਲੋੜ ਆ। ਜਿੱਥੇ ਆਪਾਂ ਬਾਕੀ ਪੁਲਿਸ ਮੁਲਾਜ਼ਮ ਆ ਜਿਹੜੇ ਮਾੜੇ ਆਪਾਂ ਕਹਿ ਦਈਏ ਪੁਲਿਸ ਦੀ ਛਵੀ ਵੀ ਖਰਾਬ ਕਰਦੇ ਆ, ਪਰ ਉੱਥੇ ਚੰਗਿਆਂ ਦੀ ਵੀ ਗੱਲ ਕਰਨੀ ਚਾਹੀਦੀ ਆ। ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਦੀਪ ਬਰਾੜ ਹੈ ਜੀ।
ਕੀ ਕਹਿਣਾ ਚਾਹੁੰਦੇ ਜਿਵੇਂ ਪੁਲਿਸ ਮੁਲਾਜ਼ਮ ਬਾਈ ਜੀ ਨੇ ਦੱਸਿਆ ਵੀ ਆਏ ਸੀ ਘਰੇ ਤੇ ਵੀ ਵਧੀਆ ਵੀ ਲੱਗਿਆ ਵੀ ਉਹ ਕਿਵੇਂ ਹੋਈ ਘਟਨਾ, ਕੀ ਸੀ ਤੇ ਗੱਲਬਾਤ ਹੋਈ?
ਸਰ, ਮੇਰੇ ਹਸਬੈਂਡ ਦਾ ਅਸੀਂ ਪਾਸਪੋਰਟ ਅਪਲਾਈ ਕੀਤਾ ਹੋਇਆ ਸੀਗਾ ਅਤੇ ਜਦੋਂ ਇਹਨਾਂ ਦੀ ਵੈਰੀਫਿਕੇਸ਼ਨ ਆਈ, ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਮੁਲਾਜ਼ਮਾਂ ਦਾ ਫੋਨ ਆਇਆ ਗਾ ਅਤੇ ਵੀ ਉਹ ਵੈਰੀਫਿਕੇਸ਼ਨ ਵਾਸਤੇ ਘਰ ਆ ਰਹੇ ਨੇ। ਮੈਂ ਕਿਹਾ ਵੀ ਚਲੋ ਠੀਕ ਆ, ਤੁਸੀਂ ਘਰੇ ਆ ਜਾਓ। ਇਹ ਕਹਿੰਦੇ ਵੀ 4:30 ਵਜੇ ਦਾ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਹੋਇਆ ਹੈ। ਸਰ, ਇਹ 4:30 ਵਜੇ ਆਏ, ਇਹਨਾਂ ਨੇ ਆ ਕੇ ਉਹਨਾਂ ਨੂੰ ਫੋਨ ਕੀਤਾ। ਉਹ ਕਹਿੰਦੇ ਵੀਰ ਜੀ, ਅਸੀਂ ਹੋਰ ਕੰਮ ਦੇ ਵਿੱਚ ਹਾਂ, ਅਸੀਂ ਤੁਹਾਡੀ ਵੈਰੀਫਿਕੇਸ਼ਨ ਕਰਨ ਥੋੜ੍ਹਾ ਜਿਹਾ ਠਹਿਰ ਕੇ ਆਵਾਂਗੇ। ਸਰ, ਉਹ ਉਸ ਤੋਂ ਬਾਅਦ ਨਹੀਂ ਆਏ। ਇਹਨਾਂ ਨੇ ਫਿਰ 6, 6:30 ਵਜੇ ਮੈਨੂੰ ਹੀ ਆਖਿਆ, ਕਹਿੰਦੇ ਵੀ ਕੱਲ੍ਹ ਦੀ ਮੇਰੀ ਛੁੱਟੀ ਫਿਰ ਵੱਜੇਗੀ, ਵੀ ਮੁਲਾਜ਼ਮ ਆਏ ਨੇਗੇ। ਸਰ, ਉਹ 6:30 ਵਜੇ ਦੇ ਨੇੜੇ ਤੇੜ ਫਿਰ ਮੁਲਾਜ਼ਮ ਸਰ ਘਰੇ ਆਏ ਅਤੇ ਸਰ ਘਰੇ ਆ ਕੇ ਉਹਨਾਂ ਨੇ ਸਾਡੀ ਵੈਰੀਫਿਕੇਸ਼ਨ ਕੀਤੀ। ਹਾਲਾਂਕਿ ਉਹਨਾਂ ਦੀ ਡਿਊਟੀ ਸਰ ਪਤਾ ਨਹੀਂ ਟਾਈਮ ਤਾਂ ਪਤਾ ਨਹੀਂ ਕੀ ਹੈ, ਪਰ ਮੇਰੇ ਜਿੱਥੋਂ ਤੱਕ ਮੇਰੀ ਸੋਚ ਆ ਕਿ ਇਹਨਾਂ ਦੀ 5, 5:30 ਤੱਕ ਹੀ ਡਿਊਟੀ ਹੁੰਦੀ ਆ। ਪਰ ਸਰ, ਉਸ ਤੋਂ ਬਾਅਦ ਆ ਕੇ ਵੀ ਉਹਨਾਂ ਨੇ ਬੜੀ ਸੋਹਣੀ ਢੰਗ ਨਾਲ ਉਹਨਾਂ ਨੇ ਸਾਡੀ, ਇਹਨਾਂ ਨੇ ਸਾਰੇ ਡਾਕੂਮੈਂਟ ਇਹਨਾਂ ਦੇ ਚੈੱਕ ਕੀਤੇ। ਚੈੱਕ ਕਰਕੇ ਸਰ ਉਹਨਾਂ ਨੇ ਜਦੋਂ ਜਾਣ ਲੱਗੇ ਤਾਂ ਇਹਨਾਂ ਨੇ ਪੁੱਛਿਆ ਵੀ ਸਰ, ਤੁਹਾਡੀ ਫੀਸ ਕਿੰਨੀ ਆ? ਸਰ, ਉਹਨਾਂ ਨੇ ਬੜੀ ਇਮਾਨਦਾਰੀ ਨਾਲ ਕਿਹਾ, ਕਹਿੰਦੇ ਵੀ ਸਾਡੀ ਸਰਕਾਰੀ ਫੀਸ ਸਿਰਫ 100 ਰੁਪਈਆ ਹੈ। ਔਰ ਅਸੀਂ ਪੁੱਛਿਆ ਕਿ ਵੀ ਸਰ, ਕੋਈ ਹੋਰ ਮਾਣ ਤਾਨ? ਕਹਿੰਦੇ ਸਾਡਾ ਕੋਈ ਮਾਣ ਤਾਨ ਨਹੀਂ, ਅਸੀਂ ਤਨਖਾਹਾਂ ਲੈਂਦੇ ਹਾਂ ਗੌਰਮੈਂਟ ਤੋਂ, ਅਸੀਂ ਮਾਣ ਤਾਨ ਅਲੱਗ ਨਹੀਂ ਕਰਵਾਉਂਦੇ, ਸਾਡੀ ਸਿਰਫ ਸਰਕਾਰੀ ਫੀਸ 100 ਰੁਪਈਆ, ਸਾਨੂੰ ਸਾਡੀ ਉਹ ਦੇ ਦਿਓ। ਸਰ, ਸਾਨੂੰ ਬਹੁਤ ਖੁਸ਼ੀ ਹੋਈ ਉਹਨਾਂ ਮੁਲਾਜ਼ਮਾਂ 'ਤੇ ਵੀ ਇੰਨੇ ਵਧੀਆ ਇਨਸਾਨ ਵੀ ਸਾਡੇ ਜਿਹੜੇ ਹੈਗੇ ਆ ਪੰਜਾਬ ਪੁਲਿਸ ਦੇ ਵਿੱਚ ਹੈਗੇ ਨੇ। ਅਕਸਰ ਤੁਹਾਨੂੰ ਪਤਾ ਸਰ, ਇਸ ਮਹਿਕਮੇ ਨੂੰ ਲੋਕ ਬਾਹਲਾ ਵਧੀਆ ਢੰਗ ਨਾਲ ਨਹੀਂ ਦੇਖਦੇ, ਕਿਉਂਕਿ ਇੱਕ ਮੁਲਾਜ਼ਮ ਦੀ ਗਲਤੀ 'ਤੇ ਸਾਰਿਆਂ ਨੂੰ ਸਰ ਸੁਣਨੀਆਂ ਪੈਂਦੀਆਂ ਨੇ। ਪਰ ਇਹ ਮੁਲਾਜ਼ਮ ਸਰ ਬਹੁਤ ਵਧੀਆ ਸੀ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਜੀ।
ਲੱਗਦਾ ਵੀ ਜਿਵੇਂ ਪੁਲਿਸ ਮੁਲਾਜ਼ਮ ਆ, ਜਿਵੇਂ ਮਾੜਿਆਂ ਦੀ ਵੀ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਵੀਡੀਓ ਆਉਂਦੀਆਂ ਅਤੇ ਲੋਕ ਟਰੋਲ ਵੀ ਕਰਦੇ ਆ, ਕਮੈਂਟ ਵੀ ਕਰਦੇ ਆ, ਮੰਦਾ ਚੰਗਾ ਵੀ ਲਿਖਦੇ ਆ। ਉਸ ਤਰ੍ਹਾਂ ਜੇ ਕੋਈ ਚੰਗਾ ਮੁਲਾਜ਼ਮ ਕੰਮ ਕਰਦਾ, ਉਹਨੂੰ ਵੀ ਅੱਗੇ ਲਿਆਉਣਾ ਚਾਹੀਦਾ। ਜਿਵੇਂ ਤੁਸੀਂ ਉਪਰਾਲਾ ਕੀਤਾ, ਲੱਗਦਾ ਲੋਕਾਂ ਨੂੰ ਵੀ ਕਰਨਾ ਚਾਹੀਦਾ?
ਸਰ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਹਰ ਇੱਕ ਮੁਲਾਜ਼ਮ ਕੋਈ ਵੀ ਗਲਤੀ ਹੁੰਦੀ ਹੈ ਨਾ, ਉਹ ਜਾਣ ਬੁੱਝ ਕੇ ਨਹੀਂ ਕਰਦਾ ਹੁੰਦਾ, ਕਿਤੇ ਨਾ ਕਿਤੇ ਉਹਨਾਂ ਦੀ ਵੀ ਕੋਈ ਮਜਬੂਰੀ ਬਣੀ ਹੁੰਦੀ ਹੈ। ਚਲੋ ਉਹ ਗਲਤੀ ਕਰ ਲੈਂਦੇ ਨੇ, ਪਰ ਸਾਡੇ ਜਿਹੜੇ ਲੋਕ ਨੇ ਇੰਨੇ ਕੁ ਫਾਸਟ ਹੋ ਚੁੱਕੇ ਆ ਸਰ, ਉਹਨਾਂ ਨੇ ਸੋਸ਼ਲ ਮੀਡੀਆ 'ਤੇ ਉਹਨਾਂ ਦਾ ਜੀਣਾ ਹਰਾਮ ਕਰ ਦਿੰਦੇ ਆ ਜੀ। ਪਰ ਜਦੋਂ ਸਾਡੇ ਇਹ ਮੁਲਾਜ਼ਮ ਐਸੇ ਇਨਸਾਨ ਵੀ ਹੈਗੇ ਨੇ, ਇਹਨਾਂ ਬਾਰੇ ਆਪਾਂ ਜੇ ਅਸੀਂ ਅੱਜ ਪਹਿਲ ਕੀਤੀ ਆ ਤਾਂ ਮੈਨੂੰ ਲੱਗਦਾ ਕਿ ਕੁਛ ਨਾ ਕੁਛ ਲੋਕ ਤਾਂ ਅੱਗੇ ਆਉਣਗੇ ਸਰ ਇਹਨਾਂ ਦੀ ਹੈਲਪ ਕਰਨ ਵਾਸਤੇ, ਕਿਉਂਕਿ ਸਾਨੂੰ ਚੰਗੇ ਲੋਕਾਂ ਬਾਰੇ ਵੀ ਸੋਚਣਾ ਚਾਹੀਦਾ ਗਾ, ਕਿਉਂਕਿ ਸਾਡੀ ਉਹਨਾਂ ਨੇ ਬਹੁਤ ਮਦਦ ਕੀਤੀ ਆ। 6, 6:30 ਵਜੇ ਆ ਕੇ ਸਰ ਬਾਹਲੀ ਗੱਲ ਤਾਂ ਕੀ ਆ, ਉਹਨੇ ਸਾਡੇ ਘਰ 'ਚੋਂ ਚਾਹ ਦਾ ਕੱਪ ਵੀ ਨਹੀਂ ਪੀਤਾ। ਉਹ ਕਹਿੰਦੇ ਅਸੀਂ ਚਾਹ ਵੀ ਨਹੀਂ ਪੀਣੀ, ਬਸ ਸਾਨੂੰ ਸਾਡੀ ਸਰਕਾਰੀ ਫੀਸ ਦੇ ਦਿਓ। ਸਰ, ਉਹਨਾਂ ਨੇ ਸਾਰੀ ਬੜੇ ਢੰਗ ਨਾਲ ਵੈਰੀਫਿਕੇਸ਼ਨ ਕਰਕੇ ਸਰ ਉਹ ਚਲੇ ਗਏ। ਸਾਨੂੰ ਚਾਹੀਦਾ ਕਿ ਵੀ ਸਾਰੇ ਇਹੋ ਜਿਹੇ ਮੁਲਾਜ਼ਮਾਂ ਨੂੰ ਹੋਰ ਅੱਗੇ ਲਿਆਉਣਾ ਚਾਹੀਦਾ ਜੀ।
ਪੁਲਿਸ ਅਧਿਕਾਰੀਆਂ ਨੂੰ ਲੱਗਦਾ ਜਿਹੜੇ ਸੀਨੀਅਰ ਅਫਸਰ ਆ, SSP level ਦੇ ਜਾਂ ਹੋਰ ਵੱਡੇ ਅਫਸਰ ਆ, ਲੱਗਦਾ ਉਹਨਾਂ ਨੂੰ ਵੀ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨਾਂ ਦੀ ਸਰਾਹਨਾ ਕਰਨੀ ਚਾਹੀਦੀ ਹੈ ਤਾਂ ਕਿ ਮੁਲਾਜ਼ਮਾਂ ਦਾ ਵੀ ਹੌਸਲਾ ਵਧੇ?
ਸਰ, ਬਿਲਕੁਲ ਚਾਹੀਦਾ ਜੀ। ਅਸੀਂ ਤਾਂ ਹੁਣ ਬਹੁਤੇ ਵੱਡੇ ਤਾਂ ਹੈ ਨਹੀਂ ਕਿ ਅਸੀਂ ਜਿਹੜੀ ਮੱਤ ਦੇਈਏ ਜਾਂ ਲੋਕਾਂ ਨੂੰ ਰਾਏ ਦੇਈਏ, ਪਰ ਅਸੀਂ ਤਾਂ ਇੱਕ ਬੇਨਤੀ ਕਰ ਸਕਦੇ ਹਾਂ ਹੱਥ ਜੋੜ ਕੇ ਸੀਨੀਅਰ ਆਫੀਸਰਾਂ ਨੂੰ ਕਿ ਇਹੋ ਜਿਹੇ ਸਾਡੀ ਜਿਹੜੀ ਨਵੀਂ ਜਨਰੇਸ਼ਨ ਦੇ ਮੁੰਡੇ ਭਰਤੀ ਹੋਏ ਨੇ ਸਰ, ਬਹੁਤ ਵਧੀਆ ਮੁੰਡੇ ਨੇ ਅੱਜ ਦੇ ਮੁਲਾਜ਼ਮ, ਉਹਨਾਂ ਨੂੰ ਸਰ ਅੱਗੇ ਜ਼ਰੂਰ ਲਿਆਉਣਾ ਚਾਹੀਦਾ, ਉਹਨਾਂ ਨੂੰ ਸਰ ਅੱਗੇ ਮੌਕਾ ਦੇਣਾ ਚਾਹੀਦਾ ਗਾ, ਸਾਡਾ ਫਰਜ਼ ਬਣਦਾ ਜੀ।
ਉਹ ਇਹ ਸਨ ਪਰਿਵਾਰਕ ਮੈਂਬਰ ਜਿਨ੍ਹਾਂ ਦੀ ਵੈਰੀਫਿਕੇਸ਼ਨ ਕਰਨ ਵਾਸਤੇ ਲਖਵੀਰ ਸਿੰਘ ਆ, ਤੁਹਾਨੂੰ ਦੱਸ ਦਿੰਦਾ ਉਸ ਪੁਲਿਸ ਮੁਲਾਜ਼ਮ ਦਾ, ਤੇ ਉਸ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਇਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ। ਸਿਰਫ ਇਕੱਲਾ ਇਹ ਪੈਸੇ ਨਾ ਲੈਣਾ ਹੀ ਗੱਲ ਨਹੀਂ ਜਾਂ ਵੈਰੀਫਿਕੇਸ਼ਨ ਕਰਨਾ, ਉਹਨੇ ਜਿੰਨੀਆਂ ਵੀ ਗੱਲਾਂ ਕੀਤੀਆਂ ਉਸ ਮੁਲਾਜ਼ਮ ਨੇ ਵੀ ਜਦੋਂ ਉਹਨਾਂ ਨੇ ਚਾਹ ਪਾਣੀ ਦੀ ਗੱਲ ਕੀਤੀ, ਉਹ ਕਹਿੰਦਾ ਮੈਂ ਨਹੀਂ ਤੁਹਾਡੇ ਤੋਂ ਚਾਹ ਵੀ ਨਹੀਂ ਪੀਣੀ। ਉਹਨਾਂ ਨੇ ਜਦੋਂ ਛੁੱਟੀ ਦੀ ਗੱਲ ਕੀਤੀ ਵੀ ਸਾਨੂੰ ਛੁੱਟੀ ਨਾ ਵੱਜ ਜੇ, ਉਹ ਕਹਿੰਦਾ ਤੁਸੀਂ ਬੇਫਿਕਰ ਰਹੋ, ਜਿਹੜੀ ਤੁਹਾਡੀ ਛੁੱਟੀ ਬਿਲਕੁਲ ਖਰਾਬ ਨਹੀਂ ਹੋਣ ਦੇਵਾਂਗੇ, ਚਾਹੇ ਅਸੀਂ ਲੇਟ ਹੋ ਜਾਈਏ ਪਰ ਅਸੀਂ ਵੈਰੀਫਿਕੇਸ਼ਨ ਜ਼ਰੂਰ ਕਰਕੇ ਜਾਵਾਂਗੇ। ਸੋ ਜਿੰਨੀ ਵੀ ਤਕਰੀਬਨ ਉਸ ਦੀ ਜਿਹੜੀ ਮੂਵਮੈਂਟ ਰਹੀ ਆ ਜਾਂ ਉਸ ਦਾ ਕੰਮ ਰਿਹਾ, ਬੜਾ ਸਰਾਹਨਾ ਰਿਹਾ। ਜਿਵੇਂ ਆਮ ਮੁਲਾਜ਼ਮਾਂ ਦੀ ਛਵੀ ਬਣੀ ਹੋਈ ਆ ਔਰ ਕੁਛ ਮੁਲਾਜ਼ਮ ਹੈਗੇ ਵੀ ਆ ਵੀ ਜਦੋਂ ਆਉਂਦੇ ਉਹ ਇਸ ਤਰੀਕੇ ਨਾਲ ਆਉਂਦੇ ਆ ਵੀ ਅਗਲੇ 'ਤੇ ਥੋੜ੍ਹਾ ਦਬਦਬਾ ਜਿਹਾ ਬਣਾਇਆ ਜਾਵੇ, ਪਰ ਉਹ ਉਹਨਾਂ ਨੇ ਦੱਸਿਆ ਕਿ ਪੂਰੇ ਪਿਆਰ ਨਾਲ ਆਏ ਅਤੇ ਪਿਆਰ ਨਾਲ ਵਧੀਆ ਗੱਲਬਾਤ ਕੀਤੀ ਅਤੇ ਵੈਰੀਫਿਕੇਸ਼ਨ ਕਰਕੇ ਚਲੇ ਗਏ। ਉਸ ਮੁਲਾਜ਼ਮ ਜਿਹੜਾ ਸਾਂਝ ਕੇਂਦਰ ਦਾ ਮੁਲਾਜ਼ਮ ਆ ਵੈਰੀਫਿਕੇਸ਼ਨ ਕਰਨ ਆਇਆ ਸੀ, ਉਸ ਨਾਲ ਵੀ ਗੱਲਬਾਤ ਕਰਾਂਗੇ ਅਤੇ SSP Amneet Kondal ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ। ਪਹੁੰਚੇ ਹਾਂ ਸਾਂਝ ਕੇਂਦਰ ਦੇ ਮੁਲਾਜ਼ਮ ਲਖਵੀਰ ਸਿੰਘ ਕੋਲੇ। ਪਹਿਲਾਂ ਪਰਿਵਾਰਕ ਮੈਂਬਰਾਂ ਨੇ ਨਾਲ ਗੱਲ ਕੀਤੀ ਸੀ, ਜਿਨ੍ਹਾਂ ਨੇ ਦੱਸਿਆ ਸੀ ਕਿ ਜੋ ਪਾਸਪੋਰਟ ਦੀ ਵੈਰੀਫਿਕੇਸ਼ਨ ਹੋਈ ਆ ਉਸ ਤੋਂ ਅਸੀਂ ਬਹੁਤ ਖੁਸ਼ ਹਾਂ, ਕਿਉਂਕਿ ਜ਼ਿਆਦਾਤਰ ਜਿਹੜਾ ਸਮਾਜ 'ਚ ਪ੍ਰਚਲਿਤ ਆ ਉਹ ਪੁਲਿਸ ਦੀ ਛਵੀ ਬਹੁਤ ਖਰਾਬ ਆ। ਇਹ ਲੋਕਾਂ ਦੀ ਵੀ ਮਾਨਸਿਕਤਾ ਬਣੀ ਹੋਈ ਆ ਇੱਕ ਤਰ੍ਹਾਂ ਦਾ। ਕੁਝ ਮੁਲਾਜ਼ਮ ਵੀ ਹਰ ਖੇਤਰ ਵਿੱਚ ਹੀ ਚੰਗੇ ਮਾੜੇ ਹੁੰਦੇ ਆ। ਤੇ ਲਖਵੀਰ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਕਹਿਣਾ ਚਾਹੁੰਦੇ ਆ? ਪਰਿਵਾਰ ਨੇ ਤੁਹਾਡੀ ਬਹੁਤ ਤਾਰੀਫ ਕੀਤੀ ਆ। ਇੱਕ ਤਾਂ ਉਹਨਾਂ ਨੇ ਕਿਹਾ ਵੀ ਜਿਵੇਂ ਸਮਾਜ 'ਚ ਪ੍ਰਚਲਿਤ ਆ ਵੀ ਸਾਨੂੰ ਕਿਹਾ ਸੀ ਵੀ ਜੇ ਸ਼ਾਮ ਨੂੰ ਮੁਲਾਜ਼ਮ ਆਉਂਦੇ ਆ ਤੇ ਇਹਦਾ ਮਤਲਬ ਇਹ ਆ ਬੋਤਲ ਜਾਂ ਪੈਸੇ ਲੈ ਕੇ ਜਾਣਗੇ। ਦੂਸਰਾ ਉਹਨਾਂ ਨੇ ਕਿਹਾ ਕਿ ਤੁਸੀਂ ਡਿਊਟੀ ਤੋਂ ਬਾਅਦ ਗਏ ਆ, ਜਿਵੇਂ ਸਾਂਝ ਕੇਂਦਰ ਦਾ ਸਾਨੂੰ ਵੀ ਪਤਾ ਵੀ 9 ਤੋਂ 5 ਹੀ ਡਿਊਟੀ ਆ, ਤਾਂ ਕੀ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਹ ਪਰਿਵਾਰ ਨੇ ਤਾਰੀਫ ਕੀਤੀ ਆ ਤੇ ਤੁਸੀਂ ਜਿਹੜਾ ਕੰਮ ਕੀਤਾ?
ਸਰ, ਪਹਿਲਾਂ ਤਾਂ ਮੈਂ ਆਪਣੀ ਡਿਊਟੀ ਕੀਤੀ ਆ। ਨੰਬਰ 2 'ਤੇ ਉਹਨਾਂ ਨੇ ਸਾਨੂੰ ਜਿਹੜੀ ਰਿਕੁਐਸਟ ਕਰੀ ਸੀ ਵੀ ਅਸੀਂ ਦਿਹਾੜੀਦਾਰ ਬੰਦੇ ਹਾਂ ਜੀ, ਵੀ ਸਾਡੀ ਤੁਸੀਂ ਵੈਰੀਫਿਕੇਸ਼ਨ ਜ਼ਰੂਰ ਕਰਕੇ ਜਾਇਓ, ਜੇ ਅੱਜ ਨਹੀਂ ਹੁੰਦੀ ਤਾਂ ਨੈਕਸਟ ਡੇ ਸਾਡੀ ਜਿਹੜੀ ਦਿਹਾੜੀ ਨਹੀਂ ਲੱਗੂਗੀ, ਅਸੀਂ ਕੰਮ 'ਤੇ ਨਹੀਂ ਜਾ ਸਕਾਂਗੇ। ਇਸ ਲਈ ਮੈਂ ਜ਼ਿਆਦਾ ਮਤਲਬ ਤਕਰੀਬਨ 7 ਕੁ ਵਜੇ ਜਾ ਕੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਸਰ।
ਇੱਕ ਉਹਨਾਂ ਨੇ ਪੁੱਛਿਆ ਸੀ, ਉਹ ਕਹਿੰਦੇ ਅਸੀਂ ਪੁੱਛਿਆ ਸੀ ਵੀ ਕੋਈ ਜਿਹੜੀ 100 ਰੁਪਏ ਤੁਸੀਂ ਫੀਸ ਲਈ ਆ ਵੀ ਉਸ ਤੋਂ ਇਲਾਵਾ ਵੀ ਕੋਈ ਖਰਚਾ ਹੈਗਾ ਸਾਨੂੰ? ਕਹਿੰਦੇ ਮਤਲਬ ਕਈ ਲੋਕਾਂ ਨੇ ਕਿਹਾ ਸੀ ਵੀ ਜਿਵੇਂ ਸ਼ਾਮ ਨੂੰ ਆਉਣਗੇ ਤਾਂ ਪੈਸੇ ਲੈਣਗੇ, ਉਹਨਾਂ ਵੱਲੋਂ ਤੁਹਾਨੂੰ ਪੁੱਛਿਆ ਗਿਆ ਸੀ? ਉਹ ਕਹਿੰਦੇ ਸੀ ਅਸੀਂ ਪੁੱਛਿਆ ਸੀ ਪਰ ਉਹਨਾਂ ਨੇ ਕਿਹਾ ਵੀ ਨਹੀਂ ਲੈਣੇ।
ਦੇਖੋ ਜੀ, ਉਹਨਾਂ ਨੇ ਸਾਨੂੰ ਕਿਹਾ ਜ਼ਰੂਰ ਸੀ, ਪਰ ਅਸੀਂ ਉਹਨਾਂ ਨੂੰ ਦੱਸਿਆ ਵੀ ਸੀ ਵੀ ਇਹਦੀ ਗੌਰਮੈਂਟ ਫੀਸ ਹੈ ਜਿਹੜੀ ਸਰਕਾਰੀ ਫੀਸ ਆ ਉਹ 100 ਰੁਪਈਆ ਹੈਗਾ। ਇਨ ਫਿਊਚਰ ਤੁਸੀਂ ਜਦੋਂ ਵੀ ਕੋਈ ਵੈਰੀਫਿਕੇਸ਼ਨ ਕਰਾਉਣੀ ਹੈ, ਉਹਦੀ ਫੀਸ ਹੈ ਜਿਹੜੀ ਅਲੱਗ ਅਲੱਗ ਹੁੰਦੀ ਹੈ। ਪਾਸਪੋਰਟ ਦੀ 100 ਰੁਪਈਆ ਫੀਸ ਹੁੰਦੀ ਹੈ ਵੈਰੀਫਿਕੇਸ਼ਨ ਦੀ।
ਜਿਵੇਂ ਤੁਸੀਂ ਡਿਊਟੀ ਤੋਂ ਬਾਅਦ ਗਏ ਹੋ, ਇਹ ਤਕਰੀਬਨ ਤੁਹਾਨੂੰ ਸਰਕਾਰ ਵੱਲੋਂ ਜਾਂ ਹਦਾਇਤਾਂ ਹੈਗੀਆਂ, ਜਿਵੇਂ ਡਿਊਟੀ 9 ਤੋਂ 5 ਆ, ਫਿਰ ਤੁਸੀਂ ਉਸ ਤੋਂ ਬਾਅਦ ਵਰਕ ਕਿਉਂ ਕਰਦੇ ਹੋ? ਜਿਵੇਂ ਬਾਕੀ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਆ, ਉਹ ਤੋਂ 4:45 ਹੀ ਜਿਹੜਾ ਆਪਦਾ ਸਮਾਨ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਅਤੇ ਕੰਮ ਬੰਦ ਕਰ ਦਿੰਦੇ ਆ।
ਦੇਖੋ ਜੀ, ਸੀਨੀਅਰ ਅਫਸਰਾਂ ਦੇ ਹੁਕਮ ਵੀ ਨੇ ਵੀ ਜੇ ਕੋਈ ਲੋੜਵੰਦ ਆ, ਕੋਈ ਮਜਬੂਰ ਬੰਦਾ ਹੈਗਾ, ਉਹਦੀ ਹੈਲਪ ਕਰੋ। ਅਤੇ ਉਹਦੇ ਤਹਿਤ ਹੀ ਮੈਨੂੰ ਐਜ ਇਨਸਾਨੀਅਤ ਲੱਗਿਆ ਵੀ ਮੈਨੂੰ ਇਹਦੀ ਵੈਰੀਫਿਕੇਸ਼ਨ ਭਾਵੇਂ ਲੇਟ ਕਰਨੀ ਚਾਹੀਦੀ ਆ ਅਤੇ ਕਰਨੀ ਚਾਹੀਦੀ ਆ, ਕਿਉਂਕਿ ਜੇ ਮੈਂ ਨਾ ਕੀਤੀ ਤਾਂ ਨੈਕਸਟ ਡੇ ਇਹਨੂੰ ਕੰਮ 'ਤੇ ਜਾਣਾ ਇਹਨੇ ਨਹੀਂ ਜਾਣਾ, ਜਿਹੜੇ ਕੋਈ 2 ਰੁਪਈਏ ਕਮਾਉਣੇ ਉਹ ਨਹੀਂ ਮਿਲਣੇ ਜੀ।
ਸੋ ਇਹ ਸਨ ਲਖਵੀਰ ਸਿੰਘ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਮੈਨੂੰ ਇਨਸਾਨੀਅਤ ਨਾਤੇ ਵੀ, ਭਾਵੇਂ ਕਿ ਜਿਹੜੀ ਸਾਂਝ ਕੇਂਦਰ ਦੇ ਮੁਲਾਜ਼ਮਾਂ ਦੀ ਡਿਊਟੀ ਉਹ 9 ਤੋਂ 5 ਆ, ਪਰ ਉਹ ਕਹਿੰਦੇ ਵੀ ਅਫਸਰਾਂ ਵੱਲੋਂ ਵੀ ਹਦਾਇਤਾਂ ਨੇ ਤੇ ਇਨਸਾਨੀਅਤ ਨਾਤੇ ਵੀ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਜੇ ਸਾਡੇ ਛੋਟੇ ਜਿਹੇ ਕੰਮ ਨਾਲ ਕਿਸੇ ਦਾ ਨੁਕਸਾਨ ਹੁੰਦਾ ਤੇ ਨਹੀਂ ਕਰਨੀ ਚਾਹੀਦੀ। ਪਰਿਵਾਰਕ ਮੈਂਬਰਾਂ ਨੇ ਵੀ ਦੱਸਿਆ ਵੀ ਜਿਵੇਂ ਸਮਾਜ 'ਚ ਪ੍ਰਚਲਿਤ ਆ, ਉਹਨਾਂ ਨੇ ਸਾਨੂੰ ਕਿਹਾ ਸੀ ਵੀ ਜੇ ਕੋਈ ਹੋਰ ਖਰਚਾ ਹੈਗਾ, ਜਿਵੇਂ ਆਮ ਚੱਲ ਸੋਚਦੇ ਆ ਲੋਕ, ਪਰ ਇਹਨਾਂ ਮੁਲਾਜ਼ਮਾਂ ਵੱਲੋਂ, ਲਖਵੀਰ ਸਿੰਘ ਵੱਲੋਂ ਕਿਹਾ ਗਿਆ ਕਿ ਅਸੀਂ ਉਸ ਤੋਂ ਇਲਾਵਾ ਕੋਈ ਪੈਸਾ ਨਹੀਂ ਲਵਾਂਗੇ, ਸਰਕਾਰ ਵੱਲੋਂ ਸਾਨੂੰ ਹਦਾਇਤਾਂ ਵੀ ਨੇ ਤੇ ਸਾਨੂੰ ਤਨਖਾਹ ਵੀ ਦਿੱਤੀ ਜਾਂਦੀ ਹੈ। ਐਸਐਸਪੀ ਬਠਿੰਡਾ ਇਸ ਮਾਮਲੇ ਵਿੱਚ ਕੀ ਕਹਿੰਦੇ ਨੇ, ਆਓ ਕਰਦੇ ਹਾਂ ਗੱਲਬਾਤ। ਪਰਿਵਾਰਕ ਮੈਂਬਰਾਂ ਨੇ ਮਤਲਬ ਬਹੁਤ ਹੀ ਸਰਾਹਨਾ ਕੀਤੀ ਹੈ, ਜਿਵੇਂ ਪੁਲਿਸ ਮੁਲਾਜ਼ਮ ਦੀ ਛਵੀ ਬਣੀ ਹੋਈ ਹੈ ਸਮਾਜ ਦੇ ਵਿੱਚ, ਪਰ ਉਸ ਪਰਿਵਾਰ ਨੇ ਅੱਗੇ ਆ ਕੇ ਸਾਡੇ ਨਾਲ ਵੀ ਅਪਰੋਚ ਕੀਤੀ ਤੇ ਬਹੁਤ ਹੀ ਮੁਲਾਜ਼ਮ ਦੀ ਸਰਾਹਨਾ ਕੀਤੀ ਕਿ ਉਹਨੇ ਕੰਮ ਰਵੱਈਆ ਬਹੁਤ।
ਹਾਂਜੀ, ਤੁਹਾਡੇ ਪਹਿਲਾਂ ਤਾਂ ਜੀ ਮੈਂ ਤੁਹਾਨੂੰ thanks ਕਰਾਂਗੀ ਕਿ ਮੋਸਟਲੀ ਤੁਸੀਂ ਦੇਖਦੇ ਹੋ ਕਿ ਪੁਲਿਸ ਬਾਈ ਐਂਡ ਲਾਰਜ ਅਸੀਂ ਸਾਰਾ ਦਿਨ ਰਾਤ, ਸਾਡਾ ਕੋਈ ਡਿਊਟੀ ਟਾਈਮ ਨਹੀਂ ਹੁੰਦਾ ਤੇ ਕਾਫੀ ਫੋਰਸ ਬਠਿੰਡਾ 'ਚ ਤਾਂ ਤੁਸੀਂ ਵੈਸੇ ਵੀ ਦੇਖਦੇ ਹੋ ਕਿ ਸਾਡੀ ਬਹੁਤ ਜ਼ਿਆਦਾ ਡਿਊਟੀਆਂ ਚੱਲਦੀਆਂ ਰੂਟੀਨ ਤੋਂ ਲੈ ਕੇ, ਬਟ ਫਿਰ ਵੀ ਕਈ ਸਾਡੀ ਇਸ ਤਰ੍ਹਾਂ ਦੀ ਚੀਜ਼ਾਂ ਇਗਨੋਰ ਕੀਤੀਆਂ ਜਾਂਦੀਆਂ। ਬਟ ਕਿਉਂਕਿ ਤੁਸੀਂ ਦੱਸਿਆ ਕਿ ਜਿਹੜਾ ਮੁਲਾਜ਼ਮ ਲਖਵੀਰ ਸਿੰਘ ਸਾਂਝ ਕੇਂਦਰ ਕੋਤਵਾਲੀ 'ਚ ਪੋਸਟਡ ਹੈ, ਇਹਦੀ ਇੱਕ ਫੈਮਿਲੀ ਨੇ ਬਹੁਤ ਐਪਰੀਸ਼ੀਏਟ ਕੀਤਾ ਕਿ ਉਹਨੇ ਉਹਨਾਂ ਦੀ ਪ੍ਰੋਬਲਮ ਸਮਝਦੇ ਹੋਏ ਕਿ ਉਹ ਦਿਹਾੜੀਦਾਰ ਬੰਦੇ, ਉਹ ਬਾਰ-ਬਾਰ ਆਪਣਾ ਨੌਕਰੀ ਦਾ ਟਾਈਮ ਛੱਡ ਕੇ ਨਹੀਂ ਆ ਸਕਦੇ, ਤੇ ਉਹਦਾ ਇੱਕ ਦਿਨ 'ਚ ਉਹਨਾਂ ਦਾ ਕੰਮ ਕਰਕੇ ਦਿੱਤਾ। ਇਹ I really appreciate ਕਿ ਉਹਨਾਂ ਫੈਮਿਲੀ ਨੂੰ ਵੀ ਕਿ ਉਹਨਾਂ ਨੇ ਇਸ ਮੁਲਾਜ਼ਮ ਦੀ ਕੰਮ ਨੂੰ ਐਕਨੋਲਜ ਕੀਤਾ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਮੈਨੂੰ ਪਤਾ ਲੱਗਿਆ ਤੇ ਮੈਂ ਵੀ ਇਹਨੂੰ ਆਪਣੇ ਸੀਨੀਅਰਸ ਤੋਂ ਜ਼ਰੂਰ ਇਹਦੀ ਇਸ ਕੰਮ ਦੀ ਸ਼ਲਾਘਾ ਲਈ ਇਹਨੂੰ ਸਨਮਾਨਿਤ ਕਰਾਵਾਂਗੀ। Thank you.
ਜਿਵੇਂ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਹੈ ਜੀ ਜਾਂ ਮੁਲਾਜ਼ਮ ਆ, ਚਲੋ ਚੰਗੇ ਮਾੜੇ ਵੀ ਹੁੰਦੇ ਆ, ਪਰ ਜ਼ਿਆਦਾਤਰ ਇਹ ਦੇਖਣ ਚ ਆਇਆ ਵੀ ਜਿਹੜੇ ਦਫ਼ਤਰਾਂ 'ਚੋਂ ਉਹ ਟਾਈਮ ਨਾਲ ਹੀ ਜਿਹੜਾ ਸਮਾਨ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਆ ਜਾਣ ਵਾਸਤੇ। ਪੁਲਿਸ ਦਾ ਕੋਈ ਟਾਈਮ ਵੀ ਨਹੀਂ, ਪਰ ਫਿਰ ਵੀ ਉਹ ਡਿਊਟੀ ਤੋਂ ਬਾਅਦ ਜਾ ਕੇ ਵੀ ਕੰਮ ਕਰਦੇ ਆ। ਲੱਗਦਾ ਵੀ ਜਿਹੜੇ ਮੁਲਾਜ਼ਮ ਆ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀਆਂ ਹਦਾਇਤਾਂ ਦਿੱਤੀਆਂ ਗਈਆਂ?
ਦੇਖੋ ਜੀ, ਸਾਡੇ ਵੱਲੋਂ ਤਾਂ ਪੁਲਿਸ ਦੀ, ਜਿਵੇਂ ਕਿ ਤੁਸੀਂ ਆਪ ਹੀ ਕਿਹਾ ਕਿ ਸਾਡੇ ਕੋਈ ਫਿਕਸ ਡਿਊਟੀ ਟਾਈਮਸ ਨਹੀਂ ਹੁੰਦੇ, ਸਾਂਝ ਤੇ ਫਿਰ ਵੀ ਫਿਕਸ ਟਾਈਮ ਹੁੰਦੇ, ਬਟ ਡਿਸਪਾਈਟ that ਇਸ ਮੁਲਾਜ਼ਮ ਨੇ ਆਪਣੇ ਡਿਊਟੀ ਟਾਈਮ ਤੋਂ ਅੱਗੇ ਵੱਧ ਕੇ ਕੰਮ ਕੀਤਾ, ਸੋ ਐਪਰੀਸ਼ੀਏਟ ਹਿਮ। ਬਾਕੀ ਸਾਡੇ ਵੱਲੋਂ, DGPPunjab ਵੱਲੋਂ ਸਾਨੂੰ ਸਾਰਿਆਂ ਨੂੰ ਬਾਰ-ਬਾਰ ਜਾਂ ਸਾਡੇ ਥਰੂ ਸਾਡੀ ਫੋਰਸ ਨੂੰ ਬਾਰ-ਬਾਰ ਇਹ ਦੱਸਿਆ ਜਾਂਦਾ ਕਿ ਸਾਨੂੰ ਪਬਲਿਕ ਡੀਲਿੰਗ ਬਹੁਤ ਹੀ ਵਧੀਆ ਕਰਨੀ ਚਾਹੀਦੀ ਹੈ। ਜਿਵੇਂ ਤੁਸੀਂ ਇੱਕ ਐਗਜ਼ਾਮਪਲ ਦਿੱਤਾ ਹੈ ਕਿ ਇਸ ਲੜਕੇ ਨੇ ਵਧੀਆ ਡਿਊਟੀ ਕੀਤੀ, ਤਾਂ ਹੀ ਰੈਜ਼ੀਡੈਂਟਸ ਨੇ ਆ ਕੇ ਸਾਡੇ ਵੱਲ ਕਨਵੇ ਕੀਤਾ। ਤਾਂ ਸਾਡੀ ਡਿਊਟੀ ਅਸੀਂ ਇੱਦਾਂ ਹੀ ਕਰੀਏ ਕਿ ਅਸੀਂ ਮਿਸਾਲ ਬਣੀਏ, ਲੋਕੀ ਬਿਨਾਂ ਕਿਸੇ ਸਿਫਾਰਿਸ਼ ਦੇ ਸਾਨੂੰ ਆ ਕੇ ਦੱਸਣ ਕਿ ਤੁਹਾਡੇ ਇਸ ਮੁਲਾਜ਼ਮ ਨੇ ਬਹੁਤ ਵਧੀਆ ਕੰਮ ਕੀਤਾ, ਤੁਸੀਂ ਉਹਨੂੰ ਐਪਰੀਸ਼ੀਏਟ ਕਰੋ। ਸੋ I think ਇਹ ਬੜਾ ਵਧੀਆ ਤੁਹਾਡੇ ਥਰੂ ਸਾਨੂੰ ਐਗਜ਼ਾਮਪਲ ਮਿਲਿਆ ਕਿ ਕਈ ਸਾਇਲੈਂਟ ਸੋਲਜਰਸ ਇਹਨਾਂ ਨੂੰ ਕਹਿੰਦੇ ਆ, ਉਹਨਾਂ ਨੂੰ ਕਿਸੇ ਦੀ ਕੋਈ ਗੁੱਡ ਵਰਡ ਦੀ ਜ਼ਰੂਰਤ ਨਹੀਂ, ਉਹ ਆਪਣੇ ਆਪ ਹੀ ਉਹ ਚਮਕ ਕੇ ਬਾਹਰ ਆਉਂਦੇ। ਸੋ ਇਹਦਾ ਹੀ ਉਦਾਹਰਨ।
ਕਈ ਵਾਰੀ ਕੋਈ ਮੁਲਾਜ਼ਮ ਤੋਂ ਗਲਤੀ ਹੋ ਜਾਂਦੀ ਹੈ, ਅਣਜਾਣੇ ਵੀ ਹੋ ਜਾਂਦੇ ਆ, ਪਰ ਫਿਰ ਜਨਤਾ ਉਹ ਬੜਾ ਭੰਡਦੀ ਹੈ।
ਹਾਂਜੀ।
ਤੇ ਇਹੋ ਜਿਹੇ ਬੰਦੇ ਨੂੰ ਕਿਵੇਂ ਲਾਉਂਦੇ ਜੀ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮਤਲਬ police the maybe because of uniform ਅਸੀਂ ਥੋੜ੍ਹਾ ਸਟੈਂਡ ਆਊਟ ਕਰ ਜਾਂਦੇ, ਇਸ ਕਰਕੇ ਕੋਈ ਵੀ ਕਿਸੇ ਤੋਂ ਗਲਤੀ ਹੋ ਜਾਏ, ਬਾਰ-ਬਾਰ ਸੋਸ਼ਲ ਮੀਡੀਆ 'ਚ ਤੁਹਾਨੂੰ ਪਤਾ ਵਾਇਰਲ ਹੋ ਜਾਂਦੀ ਹੈ। ਬਟ ਯੈਸ, ਸਾਨੂੰ ਇਸ ਤਰ੍ਹਾਂ ਦੇ ਮੁਲਾਜ਼ਮ ਦੀ ਤੁਸੀਂ ਉਸ ਫੈਮਿਲੀ ਤੋਂ ਉਹਨਾਂ ਦੀ ਵਰਜ਼ਨ ਲਓ, ਸੋ that ਪਤਾ ਲੱਗੇ ਕਿ ਪੁਲਿਸ 'ਚ ਜਿਵੇਂ ਇੱਕ ਇਮੇਜ ਬਣੀ ਹੁੰਦੀ ਹੈ ਕਿ ਪੁਲਿਸ ਵਾਲੇ ਮਾੜੇ ਹੈ, we are all not that bad. ਅਸੀਂ ਵੀ ਤੁਹਾਡੇ ਵਰਗੇ ਹੀ ਲੋਕ ਹੈ ਤੇ ਅਸੀਂ ਵੀ ਐਮਪਥੈਟਿਕ ਵੇ ਨਾਲ ਹਰ ਬੰਦੇ ਦਾ ਦੁੱਖ ਤਕਲੀਫ ਸਮਝ ਕੇ ਮੌਕੇ ਦੇ ਅਨੁਸਾਰ ਕੋਸ਼ਿਸ਼ ਕਰਦੇ ਕਿ ਵਧੀਆ ਤੋਂ ਵਧੀਆ ਸਰਵਿਸ ਦੇਈਏ। Thank you.